ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਪਤੇ ਜੀ ਇਹ ਆਪਣਾ ਹੀ ਨਹਿਰ ਤੇ ਜੀ ਗੜੀ ਗੜੀ ਵਾਲੀ ਨਹਿਰ ਤੇ ਪੜਾ ਲਾਇਆ ਜੀ ਇੱਥੇ ਨਾ ਆਪਣੇ ਸਿੰਘ ਚਲੋ ਹੈ ਤਾਂ ਆਪਣੇ ਬਾ ਮੇਰਾ ਨਾਮ ਨਾਜਰ ਸਿੰਘ ਆ ਜੀ ਪਿੰਡ ਮੇਰਾ ਮੁਕਲੇ ਵਾਲਾ ਜੀ ਕਿਹੜੀ ਰਾਤ ਕੱਤਣਾ ਹੂੰ ਇਹ ਕਿੰਨੇ ਕ ਵਜੇ ਗੱ ਇਹ 9 10 10:00 ਵਜੇ ਵੀ ਆ ਜੀ ਕੀ ਗੱਲਬਾਤ ਕੀ ਹੋਈ ਗੱਲਬਾਤ ਇੱਕ ਕੁੱਤੀ ਛੋਟੀ ਜੀ ਉਹ ਰੱਖ ਗਈ ਸੀਗੀ ਇੱਥੇ ਮੇਰੇ ਕੋਲ ਛੱਡ ਗਈ ਸੀ ਮੈਂ ਨਾਲ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ ਜਿਹੜਾ ਰੋਡ ਚੱਲਦਾ ਏ ਅੰਡ ਸੀਗੀ ਉਹ ਬੱਚਾ ਸੀਗਾ ਕਿੰਨੇ ਕ ਸਮੇਂ ਉਹ 2 ਮਹੀਨੇ ਦੀ ਹੋਣੀ ਹੈ ਜੀ। ਕੁੱਤੀ ਸੀਗੀ ਜੀ ਉਹ ਕੁੱਤੀ ਉਰੇ ਪਰੇ ਹੋ ਗਈ ਸਾਡੇ ਸੁੱਤੇ ਪਏ ਦੇ ਵਿੱਚ। ਸਾਨੂੰ ਪਤਾ ਨਹੀਂ ਲੱਗਿਆ ਕਿੱਥੇ ਚਲ ਗਈ ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ ਸਾਨੂੰ ਫੋਨ ਕੀਤਾ ਸੰਘਨੇ ਅਸੀਂ ਦੋ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ। ਉਹ ਕੁੱਤੀ ਵਿੱਚ ਹੀ ਬਸ ਉਹਨਾਂ ਨੇ ਕਲੇਸ਼ ਕੀਤਾ ਮੇਰੇ ਛੋਟੀਆਂ ਮਾਰੀਆਂ ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ। ਉੱਥੋਂ ਮੈਂ ਫਿਰ ਛੁੱਟ ਕੇ ਇੱਧਰੋਂ ਭੱਜਿਆ ਜੀ। ਫਿਰ ਮੈਂ ਇੱਕ ਉੱਥੇ ਜਾ ਕੇ 112 ਡਾਇਲ ਕੀਤਾ ਜੀ। ਮੁਲਾਜ਼ਮਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਮੇਰਾ ਨੰਬਰ ਲਿਆ, ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ ਪਰ ਉਹਨੇ ਮਾਚoare ਖਾਣੇ ਦੇ ਵਿੱਚ ਫੋਨ ਕੀਤਾ ਉੱਥੋਂ ਫਿਰ ਮਲਾਜ਼ਮ ਆਇਆ ਜੀ ਮਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਤਲਬ ਮਾਰਨ ਪੈਂਦੇ ਸੀ ਉਹ ਤਾਂ ਮੈਨੂੰ ਮਲਾਜ਼ਮਾਂ ਨੇ ਬਚਾਇਆ ਜੀ ਗੱਡੀ ਚ ਬਾੜ ਕੇ ਮੈਨੂੰ ਫਿਰ ਪਰੇ ਛੱਡ ਗਏ ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ ਵੀ ਇਹ ਇਹਨਾਂ ਦਾ ਪਤਾ ਕੋਈ ਨਹੀਂ ਕੀ ਕਰਨੇ ਉਹਨਾਂ ਨੇ ਅੱਗ ਲਾ ਕੇ ਫਿਰ ਮੋਟਰਸਾਈਕਲ ਬਾਅਦ ਉਹ ਖੁੰਡੋਂ ਕੱਢ ਕੇ ਜੀ ਉਹ ਕੀ ਤਾਂ ਅੱਗ ਲਾਈ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੁੰਦਾ ਜੀ ਮੇਰਾ ਲੋਕ ਲਾ ਕੇ ਉਹਨਾਂ ਨੇ ਮੋਟਰਸਾਈਕਲ ਬਾਹਰ ਕੱਢਿਆ ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ ਉਹ ਪਰੇ ਖੜ ਕੇ ਦੇਖਦਾ ਇਰਵੰ ਮਲਾਂ ਮਾਨੂੰ ਕੋਹਨ ਕੀਤਾ ਮੈਂ ਕਹਾਂ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ ਪਤਾ ਨਹੀਂ ਤੰਬੂ ਨੂੰ ਵੀ ਲਾਟਾਂ ਨਿਕਲਦੀਆਂ ਉੱਤੇ ਇਹ ਕਹਿੰਦੇ ਕੋਈ ਨਹੀਂ ਵੀ ਕਾਰਵਾਈ ਕਰਾਂਗੇ ਉਹਨਾਂ ਦੇ ਤੇ ਕਿਹੜਾ 16 ਬੰਦੇ ਦੋ ਜੀ ਹੈ ਜੀ ਇੱਕ ਤਾਂ ਹੀ ਜਗਤਵਿੰਦਰ ਸਿੰਘ ਜਾਦੂ ਕਹਿੰਦੇ ਆ ਮੁੱਤੋਂ ਪਿੰਡ ਆ ਜੀ ਇੱਕ ਉਹਦੇ ਨਾਲ ਗगनਦੀਪ ਆ ਜੀ ਉਹ ਹੈਗਾ ਜੀ ਆਪਣੇ ਦੂਜੇ ਪਿੰਡ ਦਾ ਮੋਸ਼ਕਾਬਾਦ ਉਹਦੇ ਸਾਥੀ ਹੋਇਆ ਇਹ ਨਹੀਂ ਸਾਥੀ ਜਦੋਂ ਹੈ ਤਾਂ ਬਾਣੇ ਵਾਲੇ ਦਾ ਸਾਰੇ ਭਰਾ ਹੀ ਹੁੰਦੇ ਆ ਜੀ ਪਰ ਇਹਨਾਂ ਨੇ ਸਾਡੇ ਨਾਲ ਵਧਿੱਕੀ ਬਹੁਤ ਤਕੜੀ ਕੀਤੀ ਹੈ ਇਹ ਦਾਰੂ ਕੀ ਸੀ ਜੀ ਪੂਰੇ ਪਿੱਛੇ ਰੋਲਾ ਆ ਪੂਰੇ ਪਿੱਛੇ ਹੋਇਆ ਜੀ ਇਹ ਕੰਮ ਕੀ ਕਰਦੇ ਨੇ ਇਹ ਉਹ ਕੰਮ ਉਹਨਾਂ ਨੇ ਕਾਢਣ ਵਾਲਾ ਦੁੱਧ ਲਾਇਆ ਇਸ ਮਰਾਲੇ ਥਾਣੇ ਦੇ ਸਾਹਮਣੇ ਤੇ ਜੈਰੀਆਂ ਅਸੀਂ ਤਾਂ ਬੰਦੋਂ ਠੀਕ ਆ ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਨੂੰ ਤਾਂ ਹਜੇ ਵੀ ਖਤਰਾ ਹੀ ਫੋਨ ਆ ਰਹੇ ਨੇ ਉਹਨਾਂ ਦੇ ਤਾਂ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਆ ਉਹ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ ਨਾ ਇਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਹਾ ਭਾਈ ਮੇਰਾ ਕਸੂਰ ਤਾਂ ਦੱਸੋ ਕੀ ਆ ਮੈਂ ਤੁਹਾਡਾ ਜਾਂ ਕੋਈ ਪੈਸਾ ਦਿੱਤਾ ਜਾਂ ਤੁਹਾਨੂੰ ਮੈਂ ਕੋਈ ਮਾੜਾ ਕੀਤਾ ਤੁਹਾਡਾ ਆਪਾਂ ਤਾਂ ਤੁਹਾਨੂੰ ਮੈਂ ਪੈਸੇ ਵੀ ਦਿੰਦਾ ਰਿਆਂ ਪਪਾ ਜੀ ਇੱਥੇ ਤੁਹਾਨੂੰ ਪਤਾ ਕਿੰਨੀ ਕਮਾਈ ਆ 10-10 ਰੁਪਏ ਇਕੱਠੇ ਕਰੀ ਤੇ ਠੀਕ ਹੈ ਨਾ ਮੈਂ ਤਾਂ ਕੰਮ ਸੇਵਾ ਆ ਮੈਂ ਸੇਵਾ ਚ ਰਿਹਾ ਹਾਂ ਗੁਰੂ ਘਰਾਂ ਚ ਆ ਬਾਣਾ ਰੰਨਾ 2 ਸਾਲ ਤੋਂ ਪਾਇਆ ਜੀ ਅਮਰ ਤੇ ਸ਼ੱਕੀ ਅੰਦਾਜ਼ ਮੈਂ ਜਿਹੜੇ ਸੀ ਕੀ ਕਹ ਰਹੇ ਸੋ ਜਿਹੜੀ ਸਰੂ ਕੀ ਜਿਹੜਾ ਵੀ ਹੈ ਨਹੀਂ ਸ਼ਸਤਰ ਬਾਬਾ ਇਹ ਇੱਕ ਮੇਰੀ ਨਾਗਣੀ ਹੈ ਜੀ ਉਹਨਾਂ ਕੋਲ ਤੇ ਇੱਕ ਖੰਡਾ ਆ ਜੀ ਕੀ ਕੋਈ ਕੋਈ ਖਾਤੀ ਆ ਮੈਂ ਜੀ ਰਿਪੋਰਟ ਦੂਜੇ ਫੋਨੇ ਕੀਤਾ ਤਾਂ ਜੀ ਅਜੇ ਮੈਂ ਮੈਨੂੰ ਮੈਂ ਕਰਦਾ ਮੈਂ ਘਰ ਰੋਜ਼ ਮੈਂ ਜੀ ਇੱਥੋਂ ਮੈਨੂੰ 11:00 ਵਜੇ ਮੈਂ ਉੱਥੇ ਕਿਸੇ ਉਹ ਲਾ ਕੇ ਸੁੱਤਾ ਬਿਸਤਰਾ ਲੈ ਕੇ ਬੱਬਾਈ ਮੈਂ ਠੰਡ 'ਚ ਹੁਤਾ ਰਾਤ ਮੇਰੇ ਹੱਲਪ 'ਚ ਹਜੇ ਵੀ ਦਰਦ ਹੋ ਰਿਹਾ ਜਿਆ ਪਿਰ ਤੇ ਦਰਦ ਹੋ ਰਿਹਾ ਇੱਥੇ ਉਹਨਾਂ ਨੇ ਨਸ਼ਾ ਕੀਤਾ ਸੀ ਯਾਰ ਮੇਰਾ ਨਾਮ ਜਗਰਾਤ ਸਿੰਘ ਰਾਜੀ ਬਾਈ ਕੀ ਕਹਾਂ ਉਹ ਜਿਹੜੀ ਹੈ ਘਟਨਾ ਜੀ ਇਹ ਕੋਈ ਕੁੱਤੀ ਦਾ ਰੌਲਾ ਸੀ ਇਹਨਾਂ ਦਾ ਕੋਈ ਤੇ ਮੁਲਾਜ਼ਮ ਵੀ ਆਏ ਨੇ ਸੀ ਘੁੰਮਣ ਆਏ ਸੀ ਉਸ ਟਾਈਮ ਤੇ ਸਾਡੇ ਸਾਹਮਣੇ ਜਿਹੜੇ ਮੁਲਾਜ਼ਮਾਂ ਦੇ ਸਾਹਮਣੇ ਵੀ ਇਹਨੂੰ ਵਿਚਾਰ ਨੂੰ ਕੁੱਟਮਾਰ ਕਰਦੇ ਸੀਗੇ ਤੇ ਇਹ ਲੁਕ ਗਿਆ ਵਿਚਾਰਾ ਕਿਤੇ ਉਦੋਂ ਬਾਅਦ ਦੇ ਵਿੱਚ ਉਹ ਚਲੇ ਗਏ ਇਹਨੂੰ ਮੁਲਾਜ਼ਮਾਂ ਕਹਿੰਦੇ ਪਰੇ ਹੋ ਜਾ ਇਹ ਵਿਚਾਰ ਆ ਪਰੇ ਹੋ ਗਿਆ ਉਹ ਇਧਰ ਨੂੰ ਆ ਗਏ ਅਸੀਂ ਪਿੱਛੋਂ ਚਲੇ ਗਏ ਜੀ ਆ ਕੱਢਣਾ ਤੋਂ ਉਸ ਟਾਈਮ ਤਾਂ ਸਵੇਰ 8 ਵਜੇ ਟਾਈਮ ਸੀਗਾ ਜੀ ਤੇ ਆ ਕੱਢਣਾ ਨਹੀਂ ਪਤਾ ਇਹ ਬਾਅਦ ਹੋਈ ਹੈ ਜੀ ਸਵੇਰ ਦੀ ਜਾਣੇ ਰਾਤ ਨਹੀਂ ਸ਼ਾਮ ਰਾਤ 8 ਵਜੇ ਅੱਡੇ 8 ਵਜੇ ਦਾ ਟਾਈਮ ਸੀਗਾ ਕੋਲ ਕਾਰਜ ਇਹਦਾ ਮੁਲਾਜ਼ਮਾਂ ਕਹਿੰਦੇ ਜੀ ਪਰਚਾ ਦਵਾਂਗੇ ਸੀ ਉਹਨਾਂ ਦੇ ਤੇ ਬਾਕੀ ਇਹਨਾਂ ਦਾ ਜਿਹੜਾ ਉਹ ਸਾਮਾਨ ਹੈ ਚਕਾਉਣਗੇ ਕਿਸ ਸਾਮਾਨ ਜੀ ਦਾ ਮਰਜ਼ੀ ਚ ਆਏ ਉਹਨਾਂ ਦਾ ਚਾਹ ਉਹਨਾਂ ਦਾ ਉਰੋਂ ਖਾਲੀ ਕਰਾਉਣਗੇ ਜੀ ਜਗਾ ਅਸਾਪ ਕੀ ਮਾਮਲਾ ਜੀ ਇਹ ਰਾਤ ਹੋਇਆ ਜੀ ਇੱਥੇ ਇੱਕ ਨਾਜਰ ਆ ਜਿਹੜੇ ਸ਼ੈਂਟ ਲਾਇਆ ਸੀ ਇਹਨਾਂ ਨਾਲ ਕੋਈ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗ ਗਈ ਇਹ ਕਿੰਨੇ ਵਜੇ ਘਟਨਾ ਲੱਗ ਜੀ ਰਾਤ 1:30 10:00 ਵਜੇ ਦੀ ਗੱਲ ਹੈ ਜੀ ਆਪਸ ਵਿੱਚ ਲੜਾਈ ਦੇ ਵੀਰਾਂ ਦੀ ਪਹਿਲਾਂ ਦੇਖੋ ਜੀ ਸਟੇਟਮੈਂਟ ਲਿਖਣੀ ਆ ਸਟੇਟਮੈਂਟ ਦੇ ਢਾਂਚੇ ਅਗੇ ਸੀ ਪੂਰੀ ਕਾਰਵਾਈ ਕਰਾਂਗੇ ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ ਕੀ ਰੰਜਿਸ਼ ਸੀ ਕੀ ਕਾਰਨ ਸੀ ਇਹਨਾਂ ਦੇ ਇਹ ਕੋਈ ਗੱਲ ਦਾ ਰਖ ਹੋਇਆ ਉਸ ਮਾਮਲੇ ਤੋਰੇ ਸਟੇਟਮੈਂਟ ਵੀ ਹੀ ਲਿਖਾਣੀ ਆ ਉਹਨਾਂ ਨੂੰ ਰਾਤ ਅਸੀਂ ਕਹਿੰਦਾ ਸੀ ਵੀ ਸਟੇਟਮੈਂਟ ਲਿਖਾ ਦਿਓ ਮੋਟਰ ਕਿਹੜਾ ਜੀ ਇਹ ਹੈ ਪਲਟੀਨਮ ਮੋਟਰ ਹੈ ਕਿੰਨੇ ਦੀ ਕੰਪਲੇਂਟ ਆਈ ਹੈ ਇਹ ਸਾਡੇ ਕੋਲ 8:30 ਵਜੇ ਸਾਨੂੰ ਕਾਲ ਆਈ ਸੀ ਅਸੀਂ ਆ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਟਾਈਮ ਦੇ ਤਾਂ ਫਿਰ ਆਏ ਨਹੀਂ ਅਜੇ ਵੀ ਇਹਨਾਂ ਦੀ ਬੇਟੀ ਕਰ ਰਹੇ ਹਾਂ ਅਸੀਂ ਉਹਨਾਂ ਨੇ ਬਿਆਨ ਖਾਤਾ ਫਿਰ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ